ਚਾਰ ਘਰੀ ਗੱਲਾਂ ਹੋ ਰਹੀਆਂ ਨੇ।
ਚੱਲ ਕੋਈ ਨਹੀਂ, ਕੋਈ ਨਹੀਂ, ਉਹ ਬਹਿ ਜਾ ਭਾਈ, ਜਵਾਖਾਂ ਵਰਗੇ ਆਪਣੇ।
ਬਾਈ ਦੇਖ ਲਾ, ਇਹ ਤਾਂ ਮੇਰੇ ਨਾਲ ਏਦਾਂ ਹੀ ਲੜਦੀ ਰਹਿੰਦੀ ਆ।
ਓਏ ਐਵੇਂ ਨਹੀਂ ਲੜਦੇ ਹੁੰਦੇ ਘਰ ਆਏ ਨਾਲ।
ਮੈਂ ਤਾਂ ਰਾਜੀ ਖੁਸ਼ੀ ਪੁੱਛਣ ਆਈ ਆ, ਮੈਂ ਤਾਂ ਕੋਈ ਕੰਮ ਆਈ ਆ, ਆਂਦੀ ਹੀ ਮੈਨੂੰ ਪੈ ਗਈ, ਦੱਸ।
ਹਾਂ ਦੱਸ, ਕੀ ਕੰਮ ਆਈ ਆ? ਹਾਂ ਦੱਸ।
ਮੈਂ ਤਾਂ ਤੈਨੂੰ ਐਂ ਪੁੱਛਦੀ ਸੀ ਵੀ ਵੋਟ ਪਾਉਣ ਜਾਵੇਂਗੀ?
ਨਹੀਂ ਹਾਂ, ਵੋਟ ਤਾਂ ਪਾਉਣ ਜਾਊਂਗੀ।
ਕਿਹਨੂੰ ਪਾਏਂਗੀ ਮੈਂ?
ਤੂੰ ਕਿਹਨੂੰ ਪਾਏਂਗੀ?
ਮੈਂ ਤਾਂ ਆਪਣੀ ਛਿੰਦਰ ਤਾਈ ਨੂੰ ਪਾਉਂਗੀ।
ਲੈ।
ਨਾ ਚਾਚੀ ਨੂੰ।
ਅੱਛਾ ਚੱਲ, ਤਾਈ ਚਾਚੀ ਇੱਕੋ ਹੀ ਗੱਲ ਆ। ਨਹੀਂ ਫਿਰ ਤਾਂ ਤੈਨੇ ਮੇਰੇ ਦਿਲ ਦੀ ਗੱਲ ਕੀਤੀ ਆ, ਮੈਂ ਵੀ ਛਿੰਦਰ ਨੂੰ ਹੀ ਪਾਉਂਗੀ।
ਅੱਛਾ ਫਿਰ ਆਪਾਂ ਐਂ ਕਰਦੇ ਆ, ਆਪਾਂ ਇਕੱਠੇ ਚੱਲਦੇ ਆ।
ਐਂ ਕਰ ਤੂੰ ਤੇਰਾ ਬੰਦਾ ਕੀ ਕਹਿੰਦਾ?
ਤੇਰੇ ਬੰਦੇ ਦਾ ਪਤਾ ਤਾਂ ਹੈਗਾ, ਪਿਛਲੀ ਵਾਰੀ ਮੈਨੂੰ ਬੂਥ ਤੇ ਹੀ ਛੱਡ ਕੇ ਚਲਿਆ ਸੀ।
ਚੱਲਦੀ ਉਹਨੂੰ ਵੀ ਮਨਾ ਲਾ, ਛਿੰਦਰ ਨੂੰ ਵੋਟ ਪੈ ਜਾਊ, ਇੱਕ ਵੋਟ ਹੋਰ ਵੱਧ ਜੂਗੀ। ਆ ਦੇਖ ਤੇਰਾ ਬਾਈ ਤਾਂ ਛਿੰਦਰ ਨੂੰ ਵੋਟ ਪਾਊਗਾ। ਕਿਉਂ ਜੀ?
ਹਾਂ, ਸਿੰਦਰ ਨੂੰ ਪਾਵਾਂਗੇ।
ਬਾਈ ਛਿੰਦਰ ਤਾਂ ਸੌ ਵਿਕਾਸ ਕਰੂਗੀ ਪਿੰਡ ਦਾ, ਦੇਖ ਉਹ ਤਾਂ ਸਾਰੀਆਂ ਜਿੰਨੀਆਂ ਜਨਾਨੀਆਂ ਸਾਰੀਆਂ ਨੂੰ ਸਹੂਲਤਾਂ ਦਊਗੀ।
ਠੀਕ ਆ ਬਾਈ।
ਕਹਿੰਦੀ ਮੈਂ ਤਾਂ ਪਿੰਡ ਤੱਕ ਟੈਂਪੂ ਵੀ ਲਵਾ ਦੂੰ ਆਉਣ ਜਾਣ ਵਾਸਤੇ, ਪਤਾ ਜਨਾਨੀਆਂ ਨੂੰ ਅੱਡੇ ਤੋਂ ਤੁਰ ਕੇ ਆਉਣਾ ਪੈਂਦਾ, 2 ਮੀਲ ਪੈ ਜਾਂਦਾ ਹੈ।
ਠੀਕ।
ਧਾਰੀਵਾਲ ਕੀ ਕਰੂਗਾ? ਨਸ਼ਿਆਂ ਤੇ ਲਾ ਦੂਗਾ ਲੋਕਾਂ ਨੂੰ। ਹਾਂ।
ਪਹਿਲਾਂ ਹੀ ਉਹਨੂੰ ਦਾਰੂ ਪਿਲਾ ਪਿਲਾ ਕੇ ਟੱਲੀ ਕਰ ਰੱਖਿਆ, ਉਹ ਆਥਣੇ ਰੋਜ਼ ਦਾਰੂ ਪੀ ਕੇ ਆਂਦਾ ਘਰੇ।
ਹਾਂ।
ਚਰਨੋ, ਫਿਰ ਆਪਾਂ ਵੀ ਸਿੰਦਰ ਨੂੰ ਵੋਟ ਪਾਵਾਂਗੇ। ਠੀਕ ਹੈ।
ਹਾਂ ਤੂੰ ਐ ਕਰ ਭੈਣੇ, ਤੂੰ ਤੇਰੇ ਬੰਦੇ ਨੂੰ ਲੈ ਕੇ ਚੱਲ, ਅਸੀਂ ਆਉਨੇ ਆ।
ਨਹੀਂ ਮੈਂ ਤਾਂ ਸੁਣਿਆ ਪਕੌੜਿਆਂ ਦਾ ਲੰਗਰ ਵੀ ਚੱਲ ਰਿਹਾ ਉੱਥੇ ਤਾਂ।
ਅੱਛਾ। ਚੱਲ ਫਿਰ ਤਾਂ ਠੀਕ ਆ।
ਹੋਰ ਬੂਥ ਤੇ ਪਕੌੜੇ ਚੱਲ ਰਹੇ ਨੇ, ਆਪਾਂ ਪਕੌੜੇ ਖਾ ਕੇ ਆਵਾਂਗੇ।
ਹਾਂ ਤੂੰ ਚੱਲ, ਚੱਲ ਆਉਨੇ ਆ ਅਸੀਂ।
ਚੱਲ ਤੂੰ ਫਿਰ ਮੇਰੇ ਨਾਲ ਨਹੀਂ ਜਾਂਦੀ?
ਚੰਗਾ। ਮੈਂ ਤੇਰੇ ਬਾਈ ਨਾਲ ਆਉਣੀ ਆ, ਤੂੰ ਚੱਲ।
ਚੱਲ ਮੈਂ ਵੀ ਉਹਨੂੰ ਲੈ ਕੇ ਆਉਣੀ ਆ ਫਿਰ।
ਚੱਲ ਲੈ ਕੇ ਆ ਉਹਨੂੰ। ਹੋਰ।
ਹੁਣ ਲੜਨਾ ਪਈ ਮੇਰੇ ਨਾਲ ਬੂਥ ਦੇ ਨਾਲੇ।
ਚੰਗਾ ਚੰਗਾ ਚੰਗਾ। ਹੈ ਜੀ।
ਹਾਂਜੀ।
ਆਪਾਂ ਸਿੰਦਰ ਨੂੰ ਹੀ ਵੋਟ ਪਾਉਣੀ ਆ।
ਪੱਕਾ।
ਜੇ ਤੁਹਾਡੇ ਕੋਲ ਹੋਰ ਹੈਗੇ ਨਾ ਚਾਰ ਪੰਜ ਵੋਟਾਂ, ਤੁਹਾਡੇ ਕੋਈ ਯਾਰ ਦੋਸਤ ਨੇ, ਉਹਨਾਂ ਨੂੰ ਕਹਿ ਕੇ ਵੀ ਸਿੰਦਰ ਨੂੰ ਵੋਟ ਪਵਾ ਲਓ।
ਹੈਂ। ਓਏ ਆਪਾਂ ਸਾਰੇ, ਮੇਰੀ ਗੱਲ ਸੁਣ ਲਾ, ਜਿਹੜੇ ਆਪਣੇ ਚਾਰ ਪੰਜ ਘਰ ਨੇ ਨਾ, ਆਪਾਂ ਸਾਰੇ ਵੋਟ ਸਿੰਦਰ ਨੂੰ ਪਾਵਾਂਗੇ।
ਹਾਂ। ਹੂੰ। ਬਸ ਠੀਕ ਆ ਜੀ, ਲੈ ਮੈਂ ਭਾਂਡੇ ਰੱਖੇ ਨੇ, ਫਿਰ ਆਪਾਂ ਚੱਲਦੇ ਆ।
ਹਾਂ। ਹਾਂ, ਭਾਂਡੇ ਰੱਖਿਆ ਤੇ ਫਿਰ ਆਪਾਂ ਚੱਲਦੇ ਵੋਟ ਪਾਉਣ।
ਠੀਕ ਹੈ।
ਹਾਂ, ਬਸ ਕੰਮ ਨਿਬੜ ਗਿਆ ਤੇਰੇ ਹੁਣ।
ਟਿਕਦੇ ਹੀ ਨਹੀਂ ਹੈਗੇ। ਚੱਲ ਤੈਨੂੰ ਕਿਹੜਾ ਭੈਣ ਦਾ ਖਸਮ ਕਹਿੰਦਾ ਮੈਂ ਖਾਈ ਬੈਠੀ ਆ।
ਚਲੋ। ਵੇਟ ਵੇਟ ਵੇਟ।
ਟੈਟ ਹੋ ਗਈ ਆ।
ਬੱਬਲ ਹੁਣ ਭੈਣ ਦਾ ਕੁਛ ਨਾ ਕਹੀਂ, ਤੈਨੂੰ ਕਹੀ ਤੈਨੂੰ ਕਿਹੜਾ ਰੁੱਝ ਜਾਣਾ ਕਹਿੰਦਾ, ਆਪਾਂ ਭੈਣ ਦਾ ਕਸਮ ਕਈ ਵਾਰ
ਰੁੜ ਜਾਣਾ। ਹਾਂ,
ਐਕਸ਼ਨ।
ਉਹ।
ਨਹੀਂ ਤੈਨੂੰ ਕਿਹੜੇ ਰੁੜ ਜਾਣੇ ਨੇ ਕਿਹਾ ਵੀ ਮੈਂ ਟੈਟ ਹੋਈ ਬੈਠੀ ਆ?
ਨਹੀਂ ਮੇਰੇ ਬੰਦੇ ਨੇ ਕਿਹਾ, ਲਾਂਬਾ ਲੈ ਕੇ ਆਇਆ ਸੀ ਤੇਰੇ ਘਰੇ, ਤੂੰ ਤਾਂ ਮੇਰੇ ਬੰਦੇ ਦੇ ਮਗਰ ਐਂ ਪੈ ਗਈ ਜਿਵੇਂ ਸੂਈ ਹੋਈ ਕੁੱਤੀ ਪੈਂਦੀ ਹੁੰਦੀ ਆ। ਮੇਰੇ ਬੰਦਾ ਕਹਿੰਦਾ ਮੈਨੂੰ ਕਹਿੰਦੀ ਥੱਪੜ ਮਾਰੂ। ਲੈ ਦੱਸ ਕੁੜੇ, ਤੇਰਾ ਜੇਠ ਲੱਗਦਾ, ਤੈਨੂੰ ਜਮਾਂ ਹੀ ਸ਼ਰਮ ਨਹੀਂ ਹੈਗੀ।
ਲੈ ਚਰਨੋ ਤੂੰ ਮੈਨੂੰ ਦੱਸ, ਅੱਜ ਤੱਕ ਮੈਂ ਮਾੜਾ ਚੰਗਾ ਕਦੇ ਬੋਲੀ ਆ ਪਿੰਡ 'ਚ?
ਨਹੀਂ।
ਕਦੇ ਮੈਂ ਤੈਨੂੰ ਬੋਲੀ ਆ? ਦੱਸ ਮੈਂ ਕਦੇ ਤੇਰੇ ਘਰ ਵਾਲੇ ਨੂੰ ਕਿਹਾ? ਮੈਂ ਤਾਂ ਬਾਈ ਬਾਈ ਕਹਿ ਕੇ ਇੱਜ਼ਤ ਕਰਦੀ ਆ ਉਹਦੀ।
ਨਹੀਂ ਮੈਨੂੰ ਨਹੀਂ ਪਤਾ ਭਾਈ, ਮੇਰੇ ਬੰਦੇ ਨੇ ਮੈਨੂੰ ਜਾ ਕੇ ਦੱਸਿਆ, ਇੰਨਾ ਤਾਂ ਮੈਨੂੰ ਯਕੀਨ ਆ ਵੀ ਮੇਰਾ ਬੰਦਾ ਝੂਠ ਨਹੀਂ ਬੋਲਦਾ, ਉਹਨੇ ਮੈਨੂੰ ਸੱਚ ਦੱਸਿਆ ਜੋ ਵੀ ਦੱਸਿਆ ਜਾ ਕੇ। ਲਾਂਬਾ ਲੈ ਕੇ ਆਇਆ ਸੀ ਅਗਲਾ ਤੁਹਾਡੇ ਘਰੇ।
ਦੇਖ ਭੈਣੇ, ਆਪਣੀ ਤਾਂ 100 ਲੜਾਈ ਹੋ ਜਾਂਦੀ ਐ, ਜਨਾਨੀਆਂ ਦੀ ਤਾਂ ਗੱਲ ਵੱਖਰੀ ਆ, ਹੈਨਾ? ਚੱਲ ਬਾੜੇ 'ਚ ਵੀ ਹੋ ਜਾਂਦੀ ਆ, ਪਰ ਹੁਣ ਇਹ ਥੋੜੀ ਮੈਂ ਤੇਰੇ ਘਰ ਵਾਲੇ ਨੂੰ ਕੁਝ ਕਹੂੰਗੀ।
ਨਹੀਂ ਭਾਈ ਮੈਨੂੰ ਨਹੀਂ ਪਤਾ, ਮੇਰੇ ਬੰਦੇ ਨੇ ਮੈਨੂੰ ਕਿਹਾਗਾ, ਮੈਂ ਤਾਂ ਬਲਾਈ ਗੁੱਸਾ ਕਰਦੀ ਆ। ਨਾਲੇ ਸੌਕੜੇ ਮੈਨੂੰ ਕਹਿੰਦੇ ਨਸ਼ਾ ਵੇਚ, ਨਸ਼ਾ ਵੇਚ ਰਹੀ ਆ। ਤੈਨੂੰ ਪਤਾ ਨਸ਼ਾ ਕੌਣ ਵੇਚਦਾ?
ਕੌਣ ਵੇਚਦਾ?
ਆ ਤਾਈ ਮਨਜੀਤ ਤਾਈ, ਹਾਂ ਜਿਹੜੀ ਕਹਿੰਦੀ ਤਾਈ ਤਾਈ ਮੇਰੀ ਤਾਈ, ਮੇਰੀ ਤਾਈ ਐ, ਮੇਰੀ ਤਾਈ ਐ। ਆ ਤਾਂ ਚੱਲ ਸੌਕਣ ਦੀਆਂ ਪਾੜਾਂ ਖਾਖਾਂ ਐ ਕਿਵੇਂ ਕਹਿੰਦੀ ਥੱਪੜ ਮਾਰੂ, ਚਾਰ ਤਾਂ ਸਾਹ ਨੇ ਇੱਕ ਥੱਪੜ ਦੀ ਮਾਰਿਆ, ਭਗਾ ਕੇ ਮਾਰਦਾ ਥੱਪੜ ਉਹਦੇ ਮੂੰਹ ਤੇ।
ਓਏ ਉਹ ਤਾਂ ਮੇਰਾ ਸਾਰਾ ਕਮਲਿਆਂ ਦਾ ਟੱਬਰ ਆ ਸਾਰਾ। ਓਏ ਉਹ ਤਾਂ ਮੈਨੂੰ ਐ ਲੱਗਿਆ ਦੋਏ ਜੀ ਮਾਲ ਸੱਕੀ ਬੈਠੇ ਨੇ।
ਅੱਛਾ।
ਹਾਂ।
ਤੀਵੀਂ ਵੀ?
ਓਏ ਮੇਰੇ ਤਾਂ ਤੀਵੀਂ ਵੀ ਲੱਗੀ।
ਵੀ ਆਹ ਜੀ ਤਾਂ ਲੱਗਦੀ ਨਹੀਂ ਹੈਗੀ ਵੀ ਨਸ਼ਾ ਕਰੂਗੀ ਹੈ, ਉਹ ਵੀ ਖਾਈ ਬੈਠੀ ਆ।
ਦੋਏ ਜੀ, ਦੋਏ ਜੀ।
ਤੂੰ ਉਹਨਾਂ ਦੇ ਘਰੇ ਗਿਆ ਤਾਂ ਕੱਲ ਸੀਗਾ, ਤੂੰ ਦੱਸਣਾ ਮੈਨੂੰ ਅੱਜ ਲੱਗ ਰਿਹਾ, ਤੂੰ ਅੱਜ ਕਿੱਥੋਂ ਆਇਆ?
ਓਏ, ਮੈਂ ਤੈਨੂੰ ਦੱਸਣਾ ਭੁੱਲ ਗਿਆ ਸੀਗਾ।
ਅੱਛਾ।
ਹਾਂ।
ਹੁਣ ਕਿੱਥੋਂ ਆਇਆ?
ਓਏ, ਮੈਂ ਉਧਰੋਂ ਆਇਆ, ਮੈਨੂੰ ਹੋਰ ਕੰਮ ਸੀਗਾ।
ਹੁਣ ਕੰਮ ਸੀ, ਐ ਕਰਦਾ, ਜਿਹੜਾ ਉਹਨਾਂ ਦਾ ਚਾਚਾ ਨਹੀਂ ਹੈਗਾ, ਉਹਨੂੰ ਲਾਂਭਾ ਦੇ ਦਿੰਦਾ।
ਉਹ ਚਾਚੇ ਨੂੰ ਮੈਂ ਲਾਂਭਾ ਆਉਂਦਾ ਹੋਇਆ ਦੇ ਕੇ ਆਇਆਗਾ।
ਕੀ ਕਹਿੰਦਾ ਫਿਰ ਉਹ?
ਚਾਚੇ ਨੂੰ ਮੈਂ ਸਮਝਾ ਕੇ ਆਇਆ, ਚਾਚਾ ਵੀ ਤੇਰੇ ਬੰਦੇ ਨੂੰ ਸਮਝਾ ਕੇ ਰੱਖਿਆ ਕਰ।
ਆਹੋ, ਕਹਿ ਸਮਝਾ ਲੈ, ਕਹਿ ਨਹੀਂ ਪਰਚਾ ਪਵਾ ਲੈਣਾ, ਕਹਿ ਜ਼ਮਾਨਤ ਵੀ ਨਹੀਂ ਹੋਣੀ, ਦੇਖੀ।
ਕਿਹਾ ਮੈਂ ਤਾਂ ਚਾਚੇ ਨੂੰ, ਮੈਂ ਫਿਰ ਕੱਲ ਨੂੰ ਨਾ ਸਾਨੂੰ ਕਹੀਂ ਤੂੰ, ਮੈਂ 376 ਦਾ ਕੇਸ ਪਾਉਂਗਾ ਇਹਨਾਂ ਤੇ ਮੈਂ।
ਅੱਛਾ।
ਹਾਂ, ਮੈਂ ਕਿਹਾ ਮੇਰੇ ਜਾਣ ਤੋਂ ਬਾਅਦ ਨਾ ਮੇਰੇ ਘਰ ਇਹਨੂੰ ਤੰਗ ਕਰਦਾ ਉਹ ਅਮਲੀ।
ਲੈ।
ਹਾਂ।
ਜੀ ਬਹੁਤ ਤੰਗ ਕਰਦਾ, ਪੁੱਛੋ ਨਾ ਕੁਛ। ਤੁਸੀਂ ਵਗ ਜਾਓਗੇ ਨਾ, ਮੈਨੂੰ ਤਾਂ ਹੁਣ ਫੇਰ ਫਿਕਰ ਪਈ ਵੀ ਆ। ਦੇਖ ਲੈ ਕਿਵੇਂ ਮੂੰਹ ਫੜ ਕੇ ਕਹਿੰਦਾ ਆਈ ਲਵ you. ਲੈ ਦੱਸ, ਜੇ ਲੋਕਾਂ ਨੂੰ ਪਤਾ ਲੱਗ ਗਿਆ, ਲੋਕ ਕਹਿਣਗੇ ਪਤਾ ਨਹੀਂ ਮੈਂ ਇਹਦੇ ਨਾਲ ਗਲਤ ਆ।
ਓਏ, ਉਹ ਤਾਂ ਸਾਲਾ ਮੇਰੇ ਹੁੰਦੇ ਵੀ ਨਹੀਂ ਡਰਿਆ ਹੈਗਾ।
ਹੈਂ?
ਹੋਰ ਤੇਰੇ ਸਾਹਮਣੇ ਤਾਂ ਕੀ ਕਹਿ ਰਿਹਾ ਸੀ? ਤੈਨੂੰ ਕਹਿ ਰਿਹਾ ਸੀ ਤਾਂ ਮੇਰੇ ਸਾਹਮਣੇ ਕਹਿ ਰਿਹਾ ਸੀ ਲਵ you.
ਜੀ ਪਤਾ ਕੀ ਆ, ਤੁਸੀਂ ਸ਼ਰੀਫ ਹੋ, ਤੁਹਾਡੀ ਸ਼ਰੀਫਤ ਦਾ ਨਜਾਇਜ਼ ਫਾਇਦਾ ਚੱਕਦਾ ਗਾ। ਰੁੜ ਜਾਣਾ ਇਹ ਤਾਂ, ਜੇ ਕੋਈ ਲੱਚਾ ਲੰਡਾ ਹੁੰਦਾ ਫੇਰ ਲੋਟ ਆਉਂਦਾ, ਐ ਨਹੀਂ ਲੋਟ ਆਉਂਦਾ। ਇੱਕ ਉੱਤੋਂ ਮਰ ਜਾਣਾ ਅਮਲੀ ਆ।
ਓਏ ਅਮਲੀ ਕੀ, ਮੈਨੂੰ ਤਾਂ ਦੋਏ ਜਿਹੀ ਜਿਹੀ ਲੱਗਦੇ ਨੇ। ਉਹਦੇ ਘਰ ਵਾਲੀ ਵੀ ਨਹੀਂ ਸਮਝਾਉਂਦੀ ਉਹਨੂੰ।
ਸਹੀ ਗੱਲ ਆ, ਜੇ ਕਹੇ ਤਾਂ ਵੱਡੂ ਕੁੱਤੀ ਵਾਂਗੂ ਪੈਂਦੀ ਆ, ਜਿਵੇਂ ਕੁੱਤੀ ਦੇ ਕਤੂਰੇ ਛੇੜਦੇ ਹੁੰਦੇ ਨੇ।
ਓਏ ਪਹਿਲਾਂ ਤਾਂ ਮੈਨੂੰ ਸਾਊ ਲੱਗਦੀ ਤੇ ਉਹ, ਮੈਂ ਕਿਹਾ ਚੱਲ ਇਹ ਸਮਝਦਾਰ ਆ, ਸਿਆਣੀ ਹੈਗੀ।
ਆਹੋ, ਤੂੰ ਤਾਂ ਮੇਲ ਕਰਾਉਂਦਾ ਸੀ, ਬਰਾਬਰ ਬਿਠਾਉਂਦਾ ਸੀ, ਅਖੇ ਆਪਣੇ ਜਵਾਕਾਂ ਵਰਗੀ, ਜਵਾਕਾਂ ਜੁਵਾਕਾਂ ਵਰਗੀ ਕੋਈ ਨਹੀਂ ਹੈਗੀ।
ਓਏ ਯਾਰ, ਫਿਰ ਮੈਨੂੰ ਕਿਹੜਾ ਪਤਾ ਸੀਗਾ ਵੀ ਇਹੀ ਜਿਹੀ ਨਿਕਲੂ ਇਹ ਵੀ।
ਥੱਪੜ ਮਾਰੂ, ਦੇਖ ਲੈ।
ਲੈ ਉੱਟਿਆ ਦੇਖ ਲੈ, ਐਂ ਕਹਿੰਦੀ ਹੈ,
ਹਾਂ, ਹੋਰ?
ਓਏ ਉਹ ਤਾਂ ਬੇਬੇ ਬਹੁਤ ਪੁੱਠਾ ਬੋਲਦੀ ਆ, ਮਾਲ ਤਾਂ ਉਹ ਖਾਂਦੀ ਆ ਨਾਲ ਉਹਦੇ।
ਉਹ ਭਾਈ, ਉਹ ਆਏ ਹੈ, ਉਹਨੂੰ ਡਰ ਨਹੀਂ ਬੰਦੇ ਦਾ, ਨਾ ਪੁੱਤ ਦਾ ਡਰ ਹੈ, ਨਾ ਮਨੁੱਖ ਦਾ।
ਡਰ ਤਾਂ ਫੇਰ ਹੈ, ਓਏ ਮਾਤਾ, ਕਿਸੇ ਦਾ ਡਰ ਹੈ ਹੀ ਨਹੀਂ।
ਬਸ ਫੇਰ।
ਮਾਲ ਤਾਂ ਦੋਏ ਜੀ ਖਾਂਦੇ ਨੇ, ਜੇ ਉਹਨਾਂ ਚੋਂ ਕੋਈ ਇੱਕ ਜਣਾ ਸਹੀ ਹੋਵੇ ਤਾਂ ਹੀ ਗੱਲ ਬਣੂ।
ਦੂਆ ਦੂਆ ਮੂਹਰੇ ਕਾਣ ਹੈ।
ਹਾਂ।
ਬੇਬੇ, ਬੇਡਰ ਤਾਂ ਉਹ ਇੱਕ ਮਿੰਟ 'ਚ ਉਹ ਹੋ ਜੂਗੀ, ਠੀਕ ਆ ਨਾ? ਜਦ ਥਾਣੇ 'ਚ ਨਾਂ ਧਰਤਾ ਦੋਨਾਂ ਜੀਆਂ ਦਾ। ਹਾਂ।
ਗੋਡਿਆਂ ਥੱਲੇ ਲੈ ਲਈ, ਤੇਰੇ ਨਾਲ ਤਾਂ ਮਾੜੀ।
ਚੱਲ ਕੋਈ ਗੱਲ ਨਹੀਂ ਚਰਨੋ, ਤੂੰ ਟੈਨਸ਼ਨ ਨਾ ਲੈ, ਮੈਂ ਲਾਂਭਾ ਦੇ ਆਇਆ। ਬਾਕੀ ਜੇ ਹੁਣ ਕਦੇ ਆਇਆ ਨਾ, ਮੇਰੇ ਸਾਲੇ ਨੂੰ ਅੰਦਰੇ ਖਿੱਚ ਲਈ, ਲਾਈਂ ਉਹਦੇ ਮੁੱਕੀਆਂ ਚੰਗੀਆਂ।
ਚੰਗਾ ਬੇਬੇ, ਤੂੰ ਧਰ ਲੈ ਸਾਗ ਜਾ।
ਹਾਂ।
ਮੈਂ ਕਹਿੰਦੀ ਸੀ।
ਹਾਂਜੀ।
ਬੇਬੇ ਤਾਂ ਮਿੰਟ ਮਿੰਟ ਲੱਗ ਜਾਂਦੀ ਆ ਕਰਨ ਮਗਰੋਂ। ਬੇਬੇ ਤਾਂ ਉਦੋਂ ਨਾ ਛੁਡਾਉਣ ਲੱਗ ਗਈ, ਫੜ ਲਈ ਤੀ ਮੈਂ ਜੁੰਡਿਆਂ ਤੋਂ ਜਦੋਂ ਘਰੇ ਆਈ।
ਵਧੀਆ ਰਹੇ।
ਬੇਬੇ ਨੇ ਛੁਡਾਤੀ, ਨਹੀਂ ਤਾਂ ਮੈਂ ਲੱਤ ਬਾਂਹ ਤੋੜ ਦੇਣੀ ਸੀ ਉਹਦੀ।
ਓ ਯਾਰ, ਪਤਾ ਕੀ ਗੱਲ ਆ, ਇਹ ਕੰਮਾਂ ਦੇ ਵਿੱਚ ਕਿਸੇ ਨੇ ਕੁਛ ਨਹੀਂ ਖੱਟਿਆ।
ਫਿਰ ਜੀ ਹੁਣ ਆਪਾਂ ਘਰੇ ਬਹਿ ਕੇ ਬੇਇੱਜ਼ਤੀ ਕਰਾਈ ਜਾਈਏ?
ਓਏ ਪਤਾ ਉਹੀ ਗੱਲ ਕਹਿਣਾ, ਆਪਾਂ ਬੇਇੱਜ਼ਤੀ ਵੀ ਨਹੀਂ ਕਰਾ ਸਕਦੇ। ਪਤਾ ਕੀ ਆ, ਇਹ ਗੱਲਾਂ ਨਾ ਵਧੀਆ ਨਹੀਂ, ਸੋਭਾ ਨਹੀਂ ਦਿੰਦੇ ਹੁੰਦੇ ਇਹ ਗੱਲਾਂ।
ਜੀ ਮੈਂ ਤੁਹਾਨੂੰ ਗੱਲ ਦੱਸਾਂ, ਜੇ ਤੁਹਾਨੂੰ ਬਾਹਰੇ ਕਿਸੇ ਨੇ ਕਹਿ ਤਾ ਵੀ ਤੇਰੀ ਤੀਵੀਂ ਨੂੰ ਐ ਕਹਿੰਦਾ ਫਿਰਦਾ, ਤੂੰ ਚੌੜਾ ਹੋਇਆ ਫਿਰਦਾ, ਤੁਹਾਡਾ ਮਰਨ ਹੋ ਜਾਊਗਾ।
ਓਏ ਉਹ ਤਾਂ ਫਿਰ ਹੈ ਹੀ ਆ, ਆਏਂ ਤਾਂ ਮੈਨੂੰ ਤੇਰੇ ਤੇ ਵਿਸ਼ਵਾਸ ਬਹੁਤ ਹੈਗਾ।
ਉਹ ਜੀ ਵਿਸ਼ਵਾਸ ਤੇ ਹੀ ਦੁਨੀਆ ਟਿਕੀ ਆ, ਹੁਣ ਵਿਸ਼ਵਾਸ ਤੇ ਹੀ ਆਪਣਾ ਰਿਸ਼ਤਾ ਟਿਕਿਆ ਗਿਆ। ਜਿਵੇਂ ਹੁਣ ਤੁਸੀਂ ਬਾਹਰੇ ਰਹਿੰਦੇ ਹੋ, ਦੇਖ ਲਓ, ਕਿਸੇ ਦੀ ਅੱਜ ਤੱਕ ਹਿੰਮਤ ਹੋਈ ਆ? ਇਹ ਪਤਾ ਨਹੀਂ ਅਮਲੀ ਜਿਹਾ ਕਿੱਥੋਂ ਦੱਦ ਲੱਗਿਆ, ਰੁੜ ਜਾਣਾ, ਨਸ਼ੇ ਬਾਹਲੇ ਕਰਨ ਲੱਗਿਆ। ਮੈਨੂੰ ਤਾਂ ਇਹ ਨਹੀਂ ਪਤਾ ਲੱਗਦਾ ਵੀ ਨਸ਼ਾ ਵੇਚਦਾ ਕੌਣ ਆ ਪਿੰਡ 'ਚ।
ਓਏ ਇਹੀ ਤਾਂ ਪਤਾ ਨਹੀਂ ਲੱਗਦਾ ਕਿੱਥੋਂ ਖਾਂਦਾ ਕਿੱਥੋਂ ਨਾ।
ਚਲ ਆ ਜਾਓ ਜੀ ਆਪਾਂ।
ਚੱਲ ਚੱਲ, ਤੂੰ ਆਪਦਾ ਧਿਆਨ ਰੱਖੀਂ, ਠੀਕ ਆ?
ਚੰਗਾ।
ਹਾਂ।
ਇੱਕ ਮਿੰਟ, ਜਿਹੜਾ
ਹੁਣ ਭਲਾ ਕੱਖਾਂ ਪਤਾ ਨਹੀਂ ਕਿੱਧਰ।
ਬਸ ਇੱਥੇ ਰਹੋ। ਚੌੜਾ ਹੋਇਆ ਫਿਰਦਾ, ਤੁਹਾਡਾ ਮਰਨ ਹੋ ਜਾਊਗਾ।
ਓਏ ਉਹ ਤਾਂ ਫਿਰ ਹੈ ਹੀ ਆ, ਆਇਆ ਤਾਂ ਮੈਨੂੰ ਤੇਰੇ ਤੇ ਵਿਸ਼ਵਾਸ ਬਹੁਤ ਹੈਗਾ।
ਉਹ ਜੇ ਵਿਸ਼ਵਾਸ ਤੇ ਹੀ ਦੁਨੀਆ ਟਿਕੀ ਆ, ਹੁਣ ਵਿਸ਼ਵਾਸ ਤੇ ਹੀ ਆਪਣਾ ਰਿਸ਼ਤਾ ਟਿਕਿਆ ਗਾ। ਜਿਵੇਂ ਹੁਣ ਤੁਸੀਂ ਬਾਹਰੇ ਰਹਿੰਦੇ ਹੋ, ਦੇਖ ਲਓ, ਕਿਸੇ ਦੀ ਅੱਜ ਤੱਕ ਹਿੰਮਤ ਹੋਈ ਹੈ? ਇਹ ਪਤਾ ਨਹੀਂ ਅਮਲੀ ਜਿਹਾ ਕਿੱਥੋਂ ਦੱਦ ਲੱਗਿਆ, ਰੁੜ ਜਾ ਨਸ਼ੇ ਬਾਹਲੇ ਕਰਨ ਲੱਗਿਆ। ਪਤਾ ਕਿ ਕੌਣ ਵੇਚਦਾ, ਮੈਂ ਪੁੱਛੂੰਗੀ।
ਅੱਛਾ।
ਹੈ ਜੀ, ਤੁਹਾਨੂੰ ਪਤਾ? ਮੈਨੂੰ ਤਾਂ ਪਤਾ ਕੌਣ ਵੇਚਦਾ ਇੱਥੋਂ ਚੱਕ।
ਪਹਿਲਾਂ ਮੈਂ ਤੈਨੂੰ ਦੱਸਾਂਗਾ, ਮੈਨੂੰ ਟਾਈਮ ਲੱਗਣ ਦੇ ਹਾਲੇ ਨਹੀਂ, 2 ਮਿੰਟ।
ਅੱਛਾ ਠੀਕ ਆ,
ਹਾਂ, ਪਹਿਲਾਂ ਮੈਂ ਕੰਮ ਕਰ ਲਾਂ, ਬਾਅਦ ਚ ਦੱਸੂ।
ਨਹੀਂ ਨਹੀਂ, ਪਹਿਲਾਂ ਫੜੂੰਗੀ ਵੀ ਮੈਨੂੰ ਦੱਸੋ ਮੈਂ ਤੁਹਾਨੂੰ।
ਫਿਰ ਦੱਸਾਂ।
ਐਕਸ਼ਨ।
ਓਏ ਚਰਨੋ, ਮੈਨੂੰ ਤਾਂ ਪਤਾ ਕੌਣ ਵੇਚਦਾ, ਪਰ ਤੂੰ ਰੌਲਾ ਪਾ ਦੇਂਗੀ, ਤੇਰੇ ਗੱਲ ਨਹੀਂ ਬਚਣੀ।
ਠੀਕ ਆ, ਹੁਣ ਮੈਂ ਕਹਿੰਦੀ।
ਐਕਸ਼ਨ।
ਅੱਛਾ, ਤੁਹਾਨੂੰ ਪਤਾ ਵੀ ਕੌਣ ਵੇਚਦਾ? ਹਾਏ ਮੈਂ ਮਰ ਜਾ, ਤੁਸੀਂ ਮੈਨੂੰ ਉਦੋਂ ਦਾ ਕਿਉਂ ਨਹੀਂ ਦੱਸਿਆ ਜੇ ਤੁਹਾਨੂੰ ਪਤਾ? ਲੋਕ ਤਾਂ ਮੇਰੇ ਤੇ ਇਲਜ਼ਾਮ ਲਾਈ ਜਾਂਦੇ ਨੇ। ਚਲ ਤੇ ਵੀ ਦੱਸ ਦਿੰਦਾ ਤਾਂ ਤੂੰ ਮੈਨੂੰ ਫੋਨ ਤੇ ਵੀ ਦੱਸਦੀ ਰਹੀ ਆ, ਠੀਕ ਆ, ਕਿਉਂਕਿ ਮੇਰੇ ਤੇ ਇਲਜ਼ਾਮ ਲਾਈ ਜਾਂਦੀ ਆ ਉਹ ਵੀ ਮੈਂ ਵੇਚਦੀ ਆ।
ਰੋਲਿੰਗ।
ਠੀਕ ਆ, ਇੱਕ ਮਿੰਟ। ਕਿ ਦੱਸਣ ਨੂੰ ਤਾਂ ਤੈਨੂੰ ਮੈਂ ਫੋਨ ਤੇ ਵੀ ਦੱਸ ਦਿੰਦਾ ਚਰਨੋਂ, ਪਰ ਕਿ ਤੇਰੇ ਢਿੱਡ 'ਚ ਕੋਈ ਗੱਲ ਪਚਦੀ ਨਹੀਂ, ਕਿ ਮੈਂ ਤੈਨੂੰ ਤਾਂ ਨੀ ਦੱਸਿਆ। ਫਿਰ ਮੈਂ ਜਵਾਬ ਦਊਂ, ਫਿਰ ਤੂੰ ਮੂਹਰੋਂ ਜਵਾਬ ਦੇਈਂ, ਫਿਰ ਦੱਸੀ ਕਿਤੇ ਜਾ ਕੇ ਚੌਥੀ ਵਾਰ।
ਬਸ ਠੀਕ ਠੀਕ ਆ, ਠੀਕ ਠੀਕ।
ਚੱਲ, ਕਿ ਦੱਸਣ ਨੂੰ ਤੂੰ ਮੈਨੂੰ ਫੋਨ ਤੇ ਵੀ ਦੱਸ ਦਿੰਦਾ।
ਐਕਸ਼ਨ।
ਓਏ ਚਰਨੋ, ਦੱਸ ਤਾਂ ਮੈਂ ਤੈਨੂੰ ਫੋਨ ਤੇ ਵੀ ਦਿੰਦਾ, ਪਰ ਮੈਨੂੰ ਪਤਾ ਤੇਰੇ ਗੱਲ ਪਚਦੀ ਨਹੀਂ।
ਕਿਹੋ ਜਿਹੀਆਂ ਗੱਲਾਂ ਕਰਦੇ ਹੋ ਜੀ? ਤੁਹਾਨੂੰ ਪਤਾ ਮੇਰਾ ਨਾਮ ਬਦਨਾਮ ਹੋਇਆ ਹੋਇਆ, ਉਹਦੀ ਤੀਵੀਂ ਨੂੰ ਲੱਗਦਾ ਵੀ ਮੈਂ ਨਸ਼ਾ ਵੇਚਦੀ ਆਂਗੀ। ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਤੁਸੀਂ ਮੈਨੂੰ ਦੱਸ ਦਿਓ ਵੀ ਕੌਣ ਨਸ਼ਾ ਵੇਚਦੀ ਆ।
ਓਏ ਕੋਈ ਗੱਲ ਨਹੀਂ, ਮੈਂ ਤੈਨੂੰ ਦੱਸ ਦੂੰ, ਫੇਰ ਦੱਸ ਦੂੰ।
ਫੇਰ ਫੂਰ ਨਹੀਂ ਜੀ, ਮੈਨੂੰ ਤਾਂ ਹੁਣੇ ਦੱਸੋ ਕੌਣ ਵੇਚਦੀ ਆ, ਮੈਂ ਪਾੜਾਂ ਉਹਦੀਆਂ ਖਾਖਾਂ, ਲੱਤਾਂ ਤੋੜੂ ਜਿਹੜਾ ਮੈਨੂੰ ਪਤਾ ਲੱਗਾ ਵੀ ਵੇਚਦਾ।
ਉਹ ਤੈਨੂੰ ਕੌਣ ਕਹਿੰਦਾ ਵੀ ਤੂੰ ਨਸ਼ਾ ਵੇਚਦੀ ਆ?
ਉਹ ਮੈਨੂੰ ਤਾਂ ਅੱਧਾ ਪਿੰਡ ਕਹਿਣ ਲਾਤਾ ਉਹਨੇ ਕੰਜਰੀ ਨੇ ਵੀ ਇਹ ਨਸ਼ਾ ਵੇਚਦੀ ਆ, ਚਰਨੋਂ ਨਸ਼ਾ ਵੇਚਦੀ ਆ।
ਉਹ ਦੱਸ ਤਾਂ ਮੈਂ ਦਿੰਦਾ, ਮੈਨੂੰ ਪਤਾ ਨਾ ਤੇਰੇ ਨਾ ਢਿੱਡ 'ਚ ਨਾ ਗੋਲੇ ਇਕੱਠੇ ਹੋ ਜਾਂਦੇ ਨੇ, ਮੈਨੂੰ ਪਤਾ ਤੂੰ ਰਹਿ ਨਹੀਂ ਸਕਦੀ ਦੱਸੇ ਬਿਨਾਂ।
ਆਹੋ, ਤੁਹਾਡੀ ਤੀਵੀਂ ਦੀ ਬੇਇੱਜ਼ਤੀ ਹੋਈ ਜਾਵੇ, ਤੁਸੀਂ ਨਾ ਦੱਸਿਓ ਮੈਨੂੰ।
ਉਹ ਲੈ, ਓਏ ਆਇਆ ਮੈਂ ਮੇਰੀ ਤੀਵੀਂ ਦੀ ਬੇਇੱਜ਼ਤੀ ਕਿਵੇਂ ਹੋਣ ਦੇ ਦੂੰਗਾ ਚਰਨੋਂ?
ਹਾਂ, ਹੁਣ ਤਾਂ ਲੱਗ ਰਹੀ ਆ ਤੁਹਾਨੂੰ ਕਹਿੰਦੀ ਥੱਪੜ ਮਾਰੂ, ਹੁਣ ਮੇਰਾ ਨਾਂ ਲੈਂਦੀ ਆ ਵੀ ਮੈਂ ਨਸ਼ੇ ਵੇਚਦੀ ਆ। ਮੈਨੂੰ ਨਹੀਂ ਪਤਾ, ਮੈਨੂੰ ਦੱਸੋ ਕੌਣ ਵੇਚਦਾ, ਫਿਰ ਦੱਸੋ ਮੈਨੂੰ।
ਓਏ ਆਇਆ ਤਾਂ ਮੈਨੂੰ ਪਤਾ, ਮੇਰੀ ਚਰਨੋਂ ਨੂੰ ਮੇਰਾ ਪਿਆਰ ਬਹੁਤ ਆਉਂਦਾ ਗਾ।
ਉਹ ਪਿਆਰ ਤਾਂ ਮੈਨੂੰ ਬਥੇਰਾ ਆਉਂਦਾਗਾ, ਤੁਸੀਂ ਮੈਨੂੰ ਐ ਦੱਸੋ ਵੀ ਵੇਚਦਾ ਕੌਣ ਆ?
ਹਾਂ ਵੇਚਦਾ ਉਹ ਨਹੀਂ ਹੈ ਕਿ ਆਪਣੀ ਮਨਜੀਤ ਤਾਈ।
ਹਾਂ। ਹਾਏ, ਮਨਜੀਤ ਤਾਈ!
ਹਾਂ
ਉਹ ਮੈਂ ਪੱਟੀ ਗਈ। ਸ਼ੁਭ ਸ਼ੁਭ ਬੋਲੋ, ਕੀ ਬੋਲੀ ਜਾਂਦੇ ਹੋ?
ਓਏ ਓਏ ਮਨਜੀਤ ਤਾਈ ਵੇਚਦੀ ਆ ਭੁੱਕੀ ਤਾਇਆ ਤਾਈ।
ਹਾਏ, ਮੈਨੂੰ ਤਾਂ ਯਕੀਨ ਹੀ ਨਹੀਂ ਆਉਂਦਾ, ਮੇਰੇ ਤਾਂ ਹੱਥ ਪੈਰ ਠੰਡੇ ਪੈ ਗਏ। ਮਨਜੀਤ ਤਾਈ, ਉਹ ਤਾਂ ਮੇਰੇ ਕੋਲ ਆਉਂਦੇ ਕਿੰਨੀਆਂ ਕਿੰਨੀਆਂ ਮਿੱਠੀਆਂ ਮਿੱਠੀਆਂ ਗੱਲਾਂ ਮਾਰ ਕੇ ਜਾਂਦੀ ਆ ਜਦੋਂ ਆਉਂਦੀ ਆ ਹੈ।
ਹਾਂ
ਮੈਨੂੰ ਕਹਿੰਦੀ ਜਿਹੜਾ ਵੇਚਦਾ, ਕਹਿੰਦੀ ਤੇ ਲੱਤ ਤੋੜਾਂਗੇ ਉਹਦੀ, ਐਂ ਕਰਾਂਗੇ। ਹਾਏ ਮੈਂ ਮਰ ਜਾਂ, ਦੇਖ ਲਾ, ਘਰ ਦਾ ਭੇਤੀ ਲੰਕਾ ਢਾਵੇ ਹੈ, ਭੇਤ ਲੈ ਲੈ ਜਾਂਦੀ ਆ, ਨੌ ਮੇਰਾ ਬਦਨਾਮ ਕਰੀ ਜਾਂਦੀ ਆ।
ਹਾਂ ਓਏ ਇਹਨਾਂ ਲੋਕਾਂ ਦਾ ਉਹੀ ਤਾਂ ਪਤਾ ਨਹੀਂ ਲੱਗਦਾ। ਉਹ ਮੈਂ ਤੈਨੂੰ ਤਾਂ ਹੀ ਦੱਸਦਾ ਸੀ, ਮੈਂ ਕਿਹਾ ਕੋਈ ਗੱਲ ਨਹੀਂ, ਤੈਨੂੰ ਮੈਂ ਠਹਿਰ ਕੇ ਦੱਸ ਦੂੰਗਾ।
ਜੀ ਕਿਹੋ ਜਿਹੀਆਂ ਗੱਲਾਂ ਕਰਦੇ ਹੋ ਤੁਸੀਂ? ਦੇਖਿਓ ਸਹੀ, ਮੈਂ ਉਹਦਾ ਮਨਜੀਤ ਦੇ ਖਾਖਾਂ ਪਾੜੂ, ਨਾਲੇ ਉਹਨੂੰ ਫੜਾਉਂਗੀ ਪੰਚਾਇਤ 'ਚ, ਉਹਦੀ ਬੇਇੱਜ਼ਤੀ ਕਰਾਊਂ ਪੂਰੀ।
ਹਾਂ ਹਾਂ ਜ਼ਰੂਰ ਇਹ ਕੰਮ ਕਰਨਾ ਪਊ ਆਪਾਂ ਨੂੰ ਇਹ।
ਚੱਲ ਮੈਂ ਜੇ ਤੁਸੀਂ ਕਹਿੰਦੇ ਹੋ ਨਾ, ਮੈਂ ਰੌਲਾ ਨਹੀਂ ਪਾਉਂਦੀ, ਮੈਂ ਸਾਵੇਂ ਸਾਵੇਂ ਮਨਜੀਤ ਨੂੰ ਜਾ ਕੇ ਪੁੱਛੂੰਗੀ ਵੀ ਹਾਂ ਭਾਈ ਦੱਸ, ਉਹਦੀ ਗੁੱਤ ਨਹੀਂ ਘਰੇ ਜਾ ਕੇ ਪੱਟੂ।
ਹਾਂ ਆਹੋ ਚਰਨੋਂ ਰੌਲਾ ਨਾ ਪਾਈ ਤੂੰ ਪਹਿਲਾਂ।
ਨਹੀਂ ਪਾਉਂਦੀ ਜੀ ਰੌਲਾ, ਮੈਂ ਬੌਲੀ ਥੋੜੀ ਆ।
ਹਾਂ ਉਹ ਕੱਲ ਨੂੰ ਪਤਾ ਕੀ ਆ, ਲੋਕ ਆਪਾਂ ਨੂੰ ਕਹਿਣ ਲੱਗ ਜਾਣਗੇ ਵੀ ਖਾਣੇ ਇਹਨਾਂ ਨੇ ਗਾਹ ਪਾਇਆ, ਇਹਨਾਂ ਨੂੰ ਸਾਰਾ ਕੁਝ ਪਤਾ, ਤੈਨੂੰ ਨਹੀਂ ਪਤਾ, ਇੱਥੇ ਪੁੱਛ ਗਿੱਛ ਬਹੁਤ ਹੋਣ ਲੱਗ ਗਏ ਬਾਅਦ ਚ।
ਉਹ ਚੰਗਾ, ਨਹੀਂ ਪਾਉਂਦੀ ਰੌਲਾ। ਆ ਟੋਕਰਾ ਚੱਕ ਲਿਓ, ਡੰਗਰਾਂ ਨੂੰ ਪਾ ਦਈਏ, ਲਿਆਓ।
ਹਾਂ ਹਾਂ ਚੱਲ ਮੈਂ ਡੰਗਰਾਂ ਨੂੰ ਪਾਉਣਾ ਕੱਖ।
ਕੌਣ ਵੇਚਦਾ ਜੀ ਪਿੰਡ 'ਚ ਨਸ਼ਾ?
ਤਾਈ ਮਨਜੀਤ।
ਮੇਰੀ ਘੈਂਟ ਤਾਈ, ਤਾਈ ਨਾਲ ਦਿਲੋਂ ਪਿਆਰ ਹੈ। ਤਾਈ ਨੂੰ ਛੇਤੀ ਮੈਂ ਲਿਆਉਂਗਾ ਬੁਲਾ ਕੇ।
ਲੈ ਵੀ ਦੇਖੋ ਹੁਣ ਕਿੰਨਾ ਹੁਣ ਮੇਰਾ ਤਾਈ ਦੇ ਗੇਟ ਤੇ ਜਾਣ ਦਾ ਸੀਨ ਸੀ, ਜਿੰਦਾ ਲੱਗਿਆ ਹੋਇਆ ਸੀ ਉੱਥੇ।
ਉਹ ਤਾਈ ਦਾ
ਹੈ?
ਜਿੰਦਾ ਲੱਗਿਆ ਹੋਇਆ ਸੀ, ਤਾਈ ਦੇ ਗੇਟ ਤੇ ਜਾਣ ਦਾ ਸੀਨ ਸੀ।
ਹਾਂ।
ਮੈਂ ਜਾਊਂਗੀ ਚੜੀ ਚੜਾਈ ਤਾਂ।
ਠੀਕ ਹੈ।
ਸੀਨ ਪਾ ਦੋ ਮੇਰਾ।
ਠੰਡ ਰੱਖ ਵਗ ਜੀ।
ਇਹ ਸੀਨ ਲਵੋ, ਪਹਿਲਾਂ ਮੇਰਾ ਲਵੋ।
ਐ ਕਿਵੇਂ ਹੋ ਜੀ ਬੜਾ?
ਹੋਰ।
ਯਾਰ, ਇਹ ਤਾਈ ਦਾ ਜਿੰਦਾ ਅੰਦਰਲਾ ਦੇਖਣਾ ਨਾ।
ਆ ਉਰੇ ਲਾ ਦੇ।
ਯਾਰ।
ਉਰੇ ਲਾ ਦੇ ਜੰਦਾ, ਉਰੇ ਜੰਦਾ।
ਤਾਈ ਦਾ ਜਿੰਦਾ ਕਿਹੜਾ ਦੇਖਣਾ?
ਮੈਂ ਉਧਰੋਂ ਆਉਂਗੀ। ਚੱਲ, ਇਹ ਸਾਡਾ ਸ਼ੂਟ ਚੱਲ ਰਿਹਾ ਜੀ ਅਮਲੀ ਦੀ ਵਹੁਟੀ ਦਾ। ਇਸ ਵਿੱਚ ਤੁਹਾਨੂੰ ਦਿਖਾਉਂਦੇ ਆ ਅਮਲੀ ਮਾਲ ਪੱਤਾ ਖਾਈ ਜਾਂਦਾ ਹਨਾ, ਵਿਚਾਰੀ ਉਹਦੀ ਘਰ ਵਾਲੀ ਪਰੇਸ਼ਾਨ ਹੋਈ ਜਾਂਦੀ ਆ, ਉਹਨੂੰ ਚਾਹ ਪੱਤੀ ਵਾਸਤੇ ਵੀ ਪੈਸੇ ਨਹੀਂ ਮਿਲਦੇ। ਤੇ ਪਿੰਡ 'ਚ ਨਸ਼ਾ ਇਹੋ ਜਿਹਾ ਬੰਦਾ ਵੇਚਦਾ ਜਿਹਤੇ ਕੋਈ ਸ਼ੱਕ ਵੀ ਨਹੀਂ ਕਰ ਸਕਦਾ। ਬੰਦਾ ਵੀ ਨਹੀਂ, ਲੇਡੀਜ਼ ਵੇਚਦੀ ਆ।
ਓਏ ਯਾਰ, ਕੁਛ ਨਹੀਂ ਹੁੰਦਾ ਇਹਦਾ, ਉਹੀ ਗਾਹ ਪਾਈ ਜਾਂਦੀਆਂ ਨੇ, ਇਹਨਾਂ ਨੂੰ ਕੀ ਪਤਾ ਹੈਗਾ।
ਹੈ?
ਇਹਨਾਂ ਨੂੰ ਇੱਕ ਕਾਰਡ ਲਵਾਉਣਾ।
ਚਾਬੀ ਨਾ ਜੇਬ 'ਚ ਪਾ ਕੇ ਲੈ ਜੀ, ਉਹਨਾਂ ਨੇ ਹੋਰ ਵੀ ਕੰਮ ਕਰਨਾ।
ਖੋਲਾਂਗੇ ਨਾਲ ਦੀ ਨਾਲ।
ਬਸ ਠੀਕ ਹੈ।
ਇਹ ਠੀਕ ਹੈ, ਇੱਧਰ ਆ ਜਾ ਪੁੱਤਰੀ, ਪਿੱਛੇ ਆ ਜਾ। Rolling, action.
ਮੈਂ ਤਾਂ ਹਜੇ ਵੀ ਯਕੀਨ ਨਹੀਂ ਹੁੰਦਾ ਕਿ ਤਾਈ ਨਸ਼ਾ ਵੇਚਦੀ ਹੈ। ਪਰ ਅੱਜ ਤਾਂ ਨਾ ਤਾਈ ਦਾ ਲੱਗ ਗਿਆ ਪਤਾ। ਉਹ ਤਾਂ ਸਿਆਣੀ ਬਣੀ ਹੈ, ਪਰ ਤਾਈ ਦਾ ਤਾਂ ਮੈਂ ਮਾਰ ਕੇ ਜੁੰਡੇ ਘੁਮਾਉਂਗੀ। ਲੈ ਆ ਗਿਆ ਤਾਈ ਦਾ ਘਰ। ਤਾਈ, ਨੀ ਤਾਈ ਹੈ ਬੋਲਦਾ ਬੋਲਦਾ ਕੋਈ ਹੈ ਹੀ ਨਹੀਂ। ਜਿੰਦਾ ਲੈ ਦੇਖ ਲੈ, ਕਿੱਡੀ ਚਤਰ ਚਲਾਕ ਆ ਬੁੜੀ ਹੈ। ਮੈਂ ਤਾਂ ਕਹਿੰਦੀ ਸੀ ਸਾਊ ਆ ਸਾਊ ਆ, ਆ ਕੰਜਰੀ ਜਿੰਦਾ ਲਾ ਕੇ ਨਿਕਲ ਗਈ ਹੈ। ਉਹ ਤਾਂ ਸਿਆਣੀ ਬਿਆਣੀ ਆ, ਗਾਲਾਂ ਕੱਢਣ ਨੂੰ ਜੀ ਨਹੀਂ ਕਰਦਾ ਬੈੜਿਆਂ ਦੀ ਰੰਨ ਨੂੰ ਹੈ। ਦੇਖ ਲੈ, ਇਹ ਮੈਨੂੰ ਲੱਗਦਾ ਤਾਂ ਜਿੰਦਾ ਲਾ ਕੇ ਨਿਕਲੀ ਆ। ਆ ਪਿੰਡ 'ਚ ਅਨਾਉਂਸਮੈਂਟ ਨਹੀਂ ਹੋਈ, ਪੰਚਾਇਤ ਨੇ ਕਰਾਈ ਆ ਵੀ ਜਿਹੜਾ ਨਸ਼ਾ ਵੇਚਦਾ ਫੜਿਆ ਗਿਆ ਉਹਤੇ ਪਰਚਾ ਪਊਗਾ। ਦੇਖ ਲੈ, ਚੱਲ ਉਹ ਤਾਂ ਇੱਕ ਗੱਲੋਂ ਵਧੀਆ ਹੋਇਆ, ਪੰਚਾਇਤ ਨੇ ਵਧੀਆ ਕੰਮ ਕਰਤਾ ਵੀ ਜਿਹੜਾ ਨਸ਼ਾ ਵੇਚੂਗਾ ਤੇ ਪਰਚਾ ਹੋਊਗਾ। ਚੱਲ ਨਿਕਲ ਗਈ। ਲੈ ਇਹਨੂੰ ਛੱਡ, ਆ ਸੌਕਣ ਉਹ ਆਉਂਦੀ ਆ ਬੈੜਿਆਂ ਦੀ। ਕੱਲ ਮੇਰੇ ਬੰਦੇ ਨੂੰ ਕਹਿੰਦੀ ਥੱਪੜ ਮਾਰੂ, ਇਹਨੂੰ ਪੁੱਛਦੀ ਆ ਮੇਰੇ ਪਿਓ ਦੀ ਰੰਨ ਨੂੰ। ਇੱਧਰ ਨੂੰ ਲਾਉਂਦੀ, ਇਹਦੇ ਵਾਲਾ ਲਾਉਂਦੀ ਆ ਤਾਈ ਦਾ ਗੁੱਸਾ ਇਹਦੇ ਤੇ। ਲੈ, ਦੇਖ ਕੇ ਲੋਕ ਮੈਨੂੰ ਤਾਈ ਦਾ ਹੈਂ? ਨਹੀਂ ਲੈ, ਨਾ ਨਹੀਂ, ਮੈਨੂੰ ਦੇਖ ਕੇ ਲੁਕੀ ਕਾਹਤੋਂ ਤੂੰ?
ਨਾ ਮੈਂ ਤੈਨੂੰ ਦੇਖ ਕੇ ਕਾਹਤੋਂ ਲੁਕੂੰਗੀ?
ਮੈਂ ਤੈਨੂੰ ਉੱਥੋਂ ਦੇਖ ਕੇ ਹਾਕ ਮਾਰੀ ਆ, ਨਾ ਤਾਂ ਤੂੰ ਜਵਾਬ ਦਿੱਤਾ, ਪਿੱਛੇ ਹੀ ਮੁੜ ਗਈ।
ਮੈਨੂੰ ਤਾਂ ਸੁਣੀ ਨਹੀਂ ਹੈਗੀ।
ਤੈਨੂੰ ਕਾਹਨੂੰ ਸੁਣਨੀ ਆ, ਇਹ ਤਾਂ ਹੋਰ ਸਟੇਸ਼ਨ ਚੱਲਦੇ ਨੇ ਤੇਰੇ, ਪਤਾ ਲੱਗਿਆ ਮੈਨੂੰ ਤੇਰੀਆਂ ਗੱਲਾਂ।
ਕਿਉਂ, ਮੈਂ ਤੈਨੂੰ ਕੀ ਕਹਤਾ? ਕੱਲ ਤਾਂ ਆਪਾਂ ਚੰਗੇ ਭਲੇ ਵੋਟਾਂ ਪਾ ਕੇ ਆਏ ਆ।
ਨਹੀਂ, ਤੂੰ ਮੈਨੂੰ ਨਹੀਂ ਕਿਹਾ, ਤੂੰ ਮੇਰੇ ਬੰਦੇ ਨੂੰ ਕਿਹਾ। ਤੂੰ ਮੇਰੇ ਬੰਦੇ ਨੂੰ ਕਹਿੰਦੀ ਤੂੰ ਥੱਪੜ ਮਾਰੂ ਹੈ। ਸਿਆਣਾ ਬੈਣਾ ਹੈਗਾ, ਤੇਰੇ ਪਿਓਆਂ ਵਰਗਾ ਜੇਠ ਲੱਗਦਾ, ਸ਼ਰਮ ਨਹੀਂ ਆਉਂਦੀ ਤੈਨੂੰ ਐ ਕਹਿੰਦੇ ਨੂੰ?
ਨਹੀਂ ਚਰਨੋ, ਤੂੰ ਮੇਰੇ ਤੇ ਕਾਹਨੂੰ ਦੁਸ਼ਣ ਲਾਨੀ ਆ? ਮੈਂ ਕਦ ਕਿਹਾ ਉਹਨੂੰ ਮੈਂ ਥੱਪੜ ਮਾਰੂ? ਮੈਂ ਕਹਿ ਸਕਦੀ ਆ? ਮੈਂ ਤਾਂ ਬਾਈ ਬਾਈ ਕਹਿ ਕੇ ਇੱਜ਼ਤ ਕਰਦੀ ਆ ਉਹਦੀ।
ਨਹੀਂ, ਤੇਰੇ ਘਰੇ ਲਾਂਬਾ ਲੈ ਕੇ ਆਇਆ ਸੀ, ਤੇਰੇ ਘਰ ਵਾਲਾ ਰੁੜ ਜਾਣਾ। ਪਤਾ ਮੈਨੂੰ ਮੇਰੇ ਘਰੇ ਜਾ ਕੇ ਕੀ ਕਹਿਣਾ ਮੇਰੇ ਬੰਦੇ ਸਾਹਮਣੇ?
ਕੀ ਕਹਿ ਕੇ ਆਇਆ ਹੁਣ?
ਨਹੀਂ, ਮੈਨੂੰ ਤਾਂ ਦੱਸਦੀ ਨੂੰ ਵੀ ਸ਼ਰਮ ਆਉਂਦੀ ਆ। ਹੁਣ ਜੇ ਤੈਨੂੰ ਦੱਸਤਾ ਤੂੰ ਯਕੀਨ ਨਹੀਂ ਕਰਨਾ। ਨਹੀਂ, ਮੈਨੂੰ ਰੁੜ ਜਾਣਾ ਮੇਰੇ ਘਰ ਵਾਲੇ ਸਾਹਮਣੇ, ਕਹਿੰਦਾ ਲਵ you.
ਮੈਂ ਮਰ ਜਾ।
ਹੋਰ।
ਐਡੀ ਗੱਲ ਕਹਿ ਕੇ ਆਈ ਆ?
ਨਹੀਂ ਆਹੋ ਸੱਪੜੇ, ਐਡੀ ਗੱਲ ਕਹਿ ਕੇ ਆਇਆ। ਮੇਰਾ ਬੰਦਾ ਲਾਂਬਾ ਲੈ ਕੇ ਆਇਆ ਸੀ। ਮੇਰਾ ਬੰਦਾ ਕਹਾ ਕਹਿੰਦਾ ਤੂੰ ਵੀ ਟਾਈਟ ਹੋਈ ਫਿਰਦੀ ਆ। ਹਾਂ, ਤੂੰ ਆਹ ਲੱਗ ਰਹੀ ਸੀ।
ਕੀ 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 ਟਾਈਟ ਹੋਈ?
ਟਾਈਟ ਹੋਈ ਫਿਰਦੀ।
ਐਕਸ਼ਨ।
ਓਹੋ, ਵੋਟਾਂ ਦਾ ਤਾਂ ਜੀ ਬੁਰਾ ਹਾਲ ਹੀ ਆ ਨਾ।
ਓਏ ਥੱਕ ਗਏ ਵੋਟਾਂ ਨਾਲ।
ਪਰ ਸਿੰਦਰ ਜਿੱਤ ਜੂਗੀ ਜੀ।
ਸਿੰਦਰ ਪੱਕਾ।
ਸਿੰਦਰ ਨੇ ਉਹ ਕੰਮ ਤਾਂ ਜੀ ਵਧੀਆ ਕਰ ਰੱਖਿਆ ਹਨਾ।
ਉਹ ਵਧੀਆ ਕੰਮ ਕਰਦੀ ਆ ਸਿੰਦਰ।
ਅੱਛਾ।
ਹਾਂ।
ਚਲ ਬਹਿ ਜਾਓ।
ਉਹ ਬੇਬੇ ਕਿੱਧਰ ਗਈ?
ਬੇਬੇ ਤਾਂ ਜੀ ਉੱਥੇ ਹੀ ਖੜੀ ਆ, ਉਹਨੂੰ ਪਤਾ ਤਾਂ ਹੈਗਾ ਬੇਬੇ ਦਾ, ਉੱਥੇ ਹੀ ਲੱਗ ਰਹੀ ਪਕੌੜੇ।
ਉਹ ਬਾਰਡਰ ਵਾਲਿਆਂ ਚ?
ਹੋਰ।
ਓਏ ਉਹ ਦੱਸ ਉੱਥੇ ਕੀ ਕਰਦੀ ਆ?
ਖਾ ਪੀ ਕੇ ਆਊਗੀ ਸਮਾਰ ਕੇ ਰੱਜ ਕੇ। ਹਾਂ।
ਉਹ ਘਰੇ ਵੀ ਹੁਣ ਕਾਹ ਕੰਮ ਧੰਦਾ ਦੇਖਣਾ ਦੀ ਕੋਈ।
ਜੀ ਤੁਹਾਨੂੰ ਪਤਾ ਹੀ।
ਮੂੰਹ ਤੇ ਕਰਾਏਂਗੀ?
ਹਾਂ, ਕਰਾ ਦੂੰਗੀ, ਬਾਹਲੀ ਸਿਆਣੀ।
ਮੇਰੀ ਗੱਲ ਕਰਾਈ ਮੜ ਜੀ।
ਮੇਰਾ ਬੰਦਾ ਨਹੀਂ ਹੁਣ ਤੁਹਾਡੇ ਮੂੰਹ ਲੱਗਦਾ। ਮੇਰੇ ਬੰਦੇ ਨੇ ਕਹਿਤਾ।
ਨਾ ਫਿਰ ਮੇਰੇ ਤੇ ਦੂਸ਼ਣ ਲਾਂਦਾ ਉਹ, ਮੈਂ ਕੋਈ ਨਹੀਂ ਕਿਹਾ ਹੈਗਾ।
ਗੱਲ ਸੁਣ ਲੈ, ਸਾਰੇ ਪਿੰਡ 'ਚ ਓਨਾ ਸ਼ਰੀਫ ਬੰਦਾ ਨਹੀਂ ਹੋਣਾ ਜਿੰਨਾ ਸ਼ਰੀਫ ਮੇਰਾ ਬੰਦਾ।
ਹਾਂ। ਮੈਂ ਕਦ ਕਿਹਾ ਮਾੜਾ?
ਨਹੀਂ, ਕੋਈ ਸੌ ਨਹੀਂ ਖਾਂਦਾ ਮੇਰੇ ਬੰਦੇ ਦੀ। ਮੇਰਾ ਬੰਦਾ ਟਰੱਕ ਡਰਾਈਵਰ ਆ, ਦੇਖ ਟਰੱਕ ਤੇ ਵੀ ਜਾਂਦਾ, ਕੋਈ ਨਸ਼ਾ ਪੱਤਾ ਨਹੀਂ ਖਾਂਦਾ। ਹਾਂ, ਆ ਮਾੜਾ ਮੋਟਾ ਦਾਰੂ ਪਿਆਲਾ ਤਾਂ ਲਾ ਹੀ ਲੈਂਦੇ ਨੇ ਡਰਾਈਵਰ ਭਾਈ।
ਚੱਲ ਚਰਨੋ, ਮੈਂ ਕਿਹੜਾ ਤੇਰੇ ਘਰ ਵਾਲੇ ਨੂੰ ਮਾੜਾ ਕਿਹਾ? ਮੇਰੀ ਬਥੇਰੀ ਇੱਜ਼ਤ ਕਰੀ ਆ ਉਹਨੇ ਘਰ ਗਈ ਨੂੰ, ਮੈਂ ਕੀ ਮੈਂ ਮਾੜਾ ਕਹਿਦਾ? ਨਾਲੇ ਐਡੀ ਗੱਲ ਜਿਹੜਾ ਤੂੰ ਦੂਸ਼ਣ ਲਾ ਰਹੀ ਆ, ਇਹ ਨਾ ਲਾ ਭਾਈ।
ਨਹੀਂ ਭੈਣੇ, ਦੂਸ਼ਣ ਨਹੀਂ ਲਾਇਆ। ਨਹੀਂ, ਹਾਏ ਹਾਏ, ਨਹੀਂ ਮੈਨੂੰ ਤਾਂ ਐਂ ਲੱਗਦਾ ਵੀ ਮੈਨੂੰ ਆਪਦਾ ਹੀ ਸਿਰ ਪਿੱਟਣਾ ਪਊਗਾ ਸੌਕੜੇ। ਹਾਂ, ਹੁਣ ਤੂੰ ਪਰਾਂ ਮੂੰਹ ਮੂੰਹ ਕਰ ਕਰਕੇ ਗੱਲਾਂ ਕਰਦੀ ਆ, ਤੇਰੇ ਨਾਲ ਤਾਂ ਗੱਲ ਕਰਨ ਚ ਘੱਟ ਆ। ਜੇ ਮੇਰੇ ਬੰਦੇ ਨੂੰ ਹੁਣ ਬੋਲਿਆ ਨਾ ਕੁਝ ਵੀ ਬੁਲਾਇਆ ਤਾਂ ਦੇਖੀ ਫਿਰ ਤੇਰੇ ਪੈਂਦੀਆਂ। ਹਾਂ।
ਹੈਂ, ਇਹ ਉਹੀ ਮੱਛਰੀ ਫਿਰਦੀ ਆ। ਮੈਂ ਇਹਦੇ ਘਰ ਵਾਲੇ ਨੂੰ ਕਦ ਕਹਿਤਾ ਵੀ ਮੈਂ ਤੇਰੇ ਥੱਪੜ ਮਾਰੂੰ? ਮੈਂ ਤਾਂ ਉਹਨੀ ਇੰਨੀ ਇੱਜ਼ਤ ਕਰਦੀ ਆ। ਕੋਈ ਨਾ, ਜਿੱਦਣ ਉਹ ਰਾਹ ਮਿਲ ਗਿਆ ਨਾ ਕਿਤੇ, ਉਹਨੂੰ ਹੀ ਘੇਰ ਕੇ ਪੁੱਛੋ ਵੀ ਦੱਸ ਮੈਂ ਤੇਰੇ ਕਦੋਂ ਥੱਪੜ ਮਾਰੇ ਨੇ, ਮੈਂ ਤੈਨੂੰ ਕਦੋਂ ਕਿਹਾ? ਉਹੀ ਦੁਸ਼ਣ ਲਾਈ ਜਾਨਾ, ਜਿਹਨੂੰ ਦੇਖੋ ਚੜ ਚੜਾਈ ਜਾਂਦਾ। ਦੱਸ, ਪਹਿਲਾਂ ਤਾਂ ਇਹਦੀ ਸੱਸ ਨੂੰ ਦੱਸੂਗੀ ਵੀ ਤੇਰੀ ਨੂੰਹ ਜਿੱਥੇ ਮੈਨੂੰ ਮਿਲਦੀ ਆ ਨਾ, ਉੱਥੇ ਹੀ ਖੜ ਕੇ ਮੇਰੇ ਨਾਲ ਲੜਦੀ ਆ ਬਹਾਨੇ ਬਹਾਨੇ। ਜੀਣਾ ਹੀ ਹਰਾਮ ਕਰਤਾ ਮੇਰਾ ਤਾਂ।
ਕਿ ਕਹਿ ਦੂੰ ਮੈਂ ਤਾਂ ਧਾਰਮਿਕ ਸਥਾਨ ਤੇ ਗਈ ਸੀ, ਮੈਂ ਤਾਂ ਫਲਾਣੇ ਗੁਰਦੁਆਰੇ ਮੱਥਾ ਟੇਕਣ ਗਈ ਸੀ। ਬੈੜਿਆਂ ਦੀ ਰੰਨ ਭੁੱਕੀ ਵੇਚਦੀ ਆ ਹੈ, ਆ ਜਾਣ ਦੇ।
ਕੀ ਵੇਚਦੀ ਆ ਜੀ?
ਧਰ ਕੇ ਫਾੜੂ ਸੌਕਣ। ਬੈੜਿਆਂ ਦੀ ਰੰਨ ਭੁੱਕੀ ਵੇਚਦੀ ਆ, ਆ ਜਾਣ ਦੇ।
ਵਾਲੇ ਨੂੰ ਵਿਗਾੜ ਰੱਖਿਆ, ਘਰ ਵਾਲੇ ਨੂੰ ਵਿਗਾੜ ਰੱਖਿਆ।
ਇਹ
ਖੜ ਜਾ, ਮੈਨੂੰ ਆ ਲਾ ਲੈਣ ਦੇ।
ਰੋਲਿੰਗ।
ਨਹੀਂ, ਆ ਜਾਣ ਦੇ ਬੈੜਿਆਂ ਦੀ ਰੰਨ ਨੂੰ, ਲੱਤੇ ਲੱਤ ਧਰ ਕੇ ਪਾੜੂੰਗੀ, ਦੇਖੀ ਸਹੀ ਜੇ ਨਾ ਦੋ।
ਬੋਲੀ, ਸੌਰੀ।
ਨਹੀਂ, ਤੂੰ ਤਾਂ ਬਾਅਦ ਚ ਪਾੜੇਂਗੀ, ਪਹਿਲਾਂ ਤਾਂ ਮੈਂ ਉਹਦੇ ਖਾਖਾ ਪਾੜੂ ਫਿਰ।
ਹਾਂ, ਖਾਖਾ ਪਾੜੂ, ਲੱਤ ਤੇ ਲੱਤ ਔਖਾ ਲੱਗਦਾ।
ਹਾਂ, ਉਹ ਤਾਂ ਮੈਂ ਬੋਲ ਗਈ ਨਾ ਤੇ ਤੂੰ ਤਾਂ ਬਾਅਦ ਚ ਪਾੜੇਂਗੀ। ਉਹਨੇ ਮੇਰੇ ਘਰ ਵਾਲਾ ਬਾਬਨ ਪੱਟ ਰੱਖਿਆ, ਮੇਰਾ ਬੰਦਾ ਵਿਗਾੜ ਰੱਖਿਆ ਨਹੀਂ।
ਐਕਸ਼ਨ।
ਤੂੰ ਤਾਂ ਬਾਅਦ ਚ ਕੀ ਸੀਗਾ?
ਤੂੰ ਤਾਂ ਬਾਅਦ ਚ ਪਾੜੇਂਗੀ।
ਪਾੜੇਂਗੀ, ਪਹਿਲਾਂ ਮੈਂ ਖਾਖਾ ਪਾੜੂੰਗੀ ਉਹਦੀਆਂ।
ਬਸ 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 ਬਸ, ਚੱਲ ਆ ਜਾ।
ਚੱਲ।
ਇਹ ਜਿਹੜੇ ਬੰਦੇ ਪਾੜਨ ਦੀਆਂ ਗੱਲਾਂ ਕਰੀ ਜਾਂਦੇ ਨੇ, ਇਹਨਾਂ ਤੋਂ ਕਾਗਜ਼ ਨਹੀਂ ਪਟਣਾ।
ਤੇ ਮਾਰੂ ਚੱਕ ਕੇ।
ਵਗ ਜਾ।
ਤੂੰ ਤਾਂ ਬਾਅਦ ਚ ਪਾੜੇਂਗੀ, ਪਹਿਲਾਂ ਤਾਂ ਉਹਦੀਆਂ ਖਾਖਾਂ ਮੈਂ ਪਾੜੂ। ਮੇਰੇ ਬੰਦੇ ਨੂੰ ਵਿਗਾੜ ਰੱਖਿਆ, ਸਾਰਾ ਘਰ ਪੱਟੀ ਮੇਸ ਕਰ ਰੱਖੀ ਆ ਮੇਰੀ।
ਹੁਣ ਠੀਕ ਕਹਿ ਉਹੀ ਕਹਿ ਬਚਨ ਦੀ ਮਾਰੀ ਕਿ ਤਾਈ ਦਾ ਰੋਲ ਲਾਈ ਜਾਂਦੀ ਆ।
ਲੈ, ਉਹੀ ਤੂੰ ਬਚਣ ਦੀ ਮਾਰੀ ਤਾਈ ਦਾ ਨਾਮ ਲਾਈ ਜਾਨੀ ਆ। ਮੈਨੂੰ ਨਹੀਂ ਲੱਗਦਾ ਵੀ ਤਾਈ ਨਸ਼ਾ ਵੇਚਦੀ ਆ।
ਤੈਨੂੰ ਕਾਹਨੂੰ ਲੱਗੂਗਾ ਭਾਈ, ਤੇਰਾ ਬੰਦਾ ਖਾਂਦਾ, ਤਾਈ ਤੋਂ ਲਿਆ ਲਿਆ ਖਾਂਦਾ। ਤੈਨੂੰ ਤਾਂ ਮੈਂ ਦਿਖੀ ਹੋਈ ਆ ਫਰੀ ਦੀ, ਮੇਰਾ ਨਾਂ ਲੈ ਦੇਣੀ ਆ ਜਦ ਦੇਖ ਲੈ ਵੀ ਤੂੰ ਨਸ਼ਾ ਵੇਚਦੀ ਆ, ਤੂੰ ਨਸ਼ਾ। ਮੈਂ ਨਸ਼ਾ ਨੁਸ਼ਾ ਨਹੀਂ ਵੇਚਦੀ, ਮੇਰੀ ਗੱਲ ਸੁਣ ਲੈ, ਤਾਈ ਨਸ਼ਾ ਵੇਚਦੀ ਆ।
ਨਾ ਤੇਰੇ ਕੋਲ ਕੀ ਸਬੂਤ ਆ ਵੀ ਤਾਈ ਨਸ਼ਾ ਵੇਚਦੀ ਆ?
ਜੇ ਤਾਈ ਨਸ਼ਾ ਨਾ ਵੇਚਦੀ ਹੁੰਦੀ, ਤਾਈ ਜਿੰਦਾ ਲਾ ਕੇ ਨਿਕਲਦੀ। ਜਦੋਂ ਦੀ ਲੌਸਮੈਂਟ ਹੋਈ ਆ ਪਿੰਡ ਦੇ ਵਿੱਚ, ਪੰਚਾਇਤ ਨੇ ਕਹੀ ਆ ਵੀ ਜਿਹੜਾ ਨਸ਼ਾ ਵੇਚਦਾ ਫੜਿਆ ਗਿਆ, ਉਹਨੂੰ ਥਾਣੇ 'ਚ ਫੜਾਇਆ ਜਾਊ। ਤਾਈ ਉਧਰ ਦੀ ਗਾਇਬ ਆ।